ਖਰੜ ਵਿੱਚ ਬਣ ਰਹੇ ਸ਼੍ਰੀ ਰਾਮ ਮੰਦਰ ਦੇ ਨਿਰਮਾਣ ਦਾ ਰਾਜ ਸਭਾ ਮੈਂਬਰ ਸਤਨਾਮ ਸਿੰਘ ਸੰਧੂ ਦੇ ਵੱਲੋਂ ਦੌਰਾ ਕੀਤਾ ਗਿਆ। ਉਹਨਾਂ ਕਿਹਾ ਕਿ ਸਾਡੇ ਮਾਣਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਸਰਕਾਰ ਦਾ ਸੁਪਨਾ ਦੇਸ਼ ਨੂੰ ਦੋ ਹਜ਼ਾਰ ਸੰਤਾਲੀ ਤੱਕ ਇੱਕ ਵਿਕਸਿਤ ਦੇਸ਼ ਬਣਾਉਣਾ ਹੈ, ਤਾਂ ਜੋ ਆਜ਼ਾਦੀ ਦੇ ਸੌ ਸਾਲ ਬਾਅਦ ਦੇਸ਼ ਦੇ ਲੋਕ ਵਿਕਸਿਤ ਦੇਸ਼ ਦਾ ਜਸ਼ਨ ਮਨਾ ਸਕਣ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਰਾਜ ਸਭਾ ਮੈਂਬਰ ਅਤੇ ਚੰਡੀਗੜ੍ਹ ਯੂਨੀਵਰਸਿਟੀ ਦੇ ਚਾਂਸਲਰ ਸਤਨਾਮ ਸਿੰਘ ਸੰਧੂ ਦੇ ਵੱਲੋਂ ਖਰੜ ਵਿਖੇ ਮਹਾਰਾਜਾ ਰਾਜ ਸਰੋਵਰ ਦੇ ਵਿੱਚ ਰਾਮ ਮੰਦਰ ਦੀ ਹੋ ਰਹੀ ਉਸਾਰੀ ਦਾ ਦੌਰਾ ਕਰਨ ਸਮੇਂ ਕੀਤਾ ਗਿਆ। ਮੈਂਬਰ ਪਾਰਲੀਮੈਂਟ ਸਤਨਾਮ ਸਿੰਘ ਸੰਧੂ ਨੇ ਕਿਹਾ ਕਿ ਦੇਸ਼ ਦੀ ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਨੇ ਅਜਿਹਾ ਸੁਪਨਾ ਲਿਆ ਹੈ ਅਤੇ ਲੋਕਾਂ ਨੂੰ ਵੀ ਇਸ ਸੁਪਨੇ ਸੰਬੰਧੀ ਜਾਗਰੂਕ ਕੀਤਾ ਹੈ। ਉਹਨਾਂ ਕਿਹਾ ਕਿ ਸਾਡੇ ਤੋਂ ਪਿੱਛੇ ਆਜ਼ਾਦ ਹੋਣ ਵਾਲੇ ਦੇਸ਼ ਵੀ ਵਿਕਸਿਤ ਦੇਸ਼ ਬਣ ਗਏ ਅਤੇ ਸਾਡਾ ਦੇਸ਼ ਕਿਉਂ ਨਹੀਂ ਵਿਕਸਿਤ ਦੇਸ਼ ਬਣ ਸਕਿਆ। ਉਹਨਾਂ ਕਿਹਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨੇ ਲੋਕਾਂ ਨੂੰ ਵਿਕਸਿਤ ਦੇਸ਼ ਦਾ ਸੁਪਨਾ ਹੀ ਨਹੀਂ ਦਿਖਾਇਆ, ਸਗੋਂ ਦੇਸ਼ ਨੂੰ ਵਿਕਸਿਤ ਬਣਾਉਣ ਦੇ ਲਈ ਇੱਕ ਰੋਡ ਮੈਪ ਵੀ ਤਿਆਰ ਕੀਤਾ ਹੈ। ਉਹਨਾਂ ਕਿਹਾ ਕਿ ਪ੍ਰਧਾਨ ਮੰਤਰੀ ਮੋਦੀ ਦੀ ਇੱਛਾ ਹੈ ਕਿ ਵਿਕਾਸ ਦੇ ਨਾਲ ਨਾਲ ਵਿਰਾਸਤ ਵੀ ਸਾਂਭਣੀ ਜ਼ਰੂਰੀ ਆ।
ਜੀ, ਅੱਜ ਸਾਡੀ ਬਹੁਤ ਵੱਡੀ ਵਿਰਾਸਤ ਹੈ ਜਿਹੜੀ ਸਨਾਤਨ ਧਰਮ ਦੀ, ਉਹਦਾ ਅੱਜ ਇੱਥੇ ਆ ਕੇ ਮਿਲੇ ਆ ਸਾਥੀਆਂ ਨੂੰ, ਜੈਨ ਸਾਹਿਬ ਤੇ ਬਾਕੀ ਸਾਰੇ ਸਾਥੀਆਂ ਨੂੰ ਰਾਮ ਭਵਨ ਰਾਮ ਭਵਨ ਖਰੜ ਦੇ ਵਿੱਚ, ਜਿੱਥੇ ਸਾਡੀ ਵਿਰਾਸਤ ਨੂੰ ਸੰਭਾਲਣ ਦੇ ਵਾਸਤੇ ਅਸੀਂ ਚਰਚਾ ਕਰ ਰਹੇ ਹਾਂ ਕਿ ਕਿਵੇਂ ਇਸ ਵਿਰਾਸਤ ਨੂੰ ਅਸੀਂ ਸੰਭਾਲ ਸਕੀਏ, ਅੱਗੇ ਵਧਾ ਸਕੀਏ। ਜਿਹੜੀ ਸਾਡੀ ਆਸਥਾ ਦਾ ਕੇਂਦਰ ਨੇ ਇਹ ਇਹੋ ਜਿਹੀਆਂ ਜਗ੍ਹਾ, ਉਹਨਾਂ ਨੂੰ ਕਿੱਦਾਂ ਅਸੀਂ ਲੋਕਾਂ ਦੀਆਂ ਭਾਵਨਾਵਾਂ ਦੇ ਮੁਤਾਬਕ ਡਿਵੈਲਪ ਕਰ ਸਕੀਏ। ਤੋ ਇਹ ਸਰਬ ਸਾਂਝਾ ਉਪਰਾਲਾ ਸਾਰੇ ਕਰ ਰਹੇ ਹੈਗੇ ਮਿਲ ਕੇ ਖਰੜ ਵਾਸੀ। ਮੈਂ ਤਾਂ ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਇੰਨੇ ਯਤਨਾਂ ਦੇ ਨਾਲ ਇਹ ਭਾਰਤ ਸਰਕਾਰ ਦੀ ਜਿਹੜੀ ਜਗ੍ਹਾ ਦੀ ਮਲਕੀਅਤ ਹੈ, ਉਸ ਨੂੰ ਇਹਨਾਂ ਨੇ ਬਹੁਤ ਚੰਗੇ ਢੰਗ ਨਾਲ ਲੋਕਾਂ ਤੋਂ ਬਚਾ ਕੇ ਵੀ ਰੱਖਿਆ, ਧੜਵੀਆਂ ਤੋਂ ਇਹਨੂੰ ਸੰਭਾਲਿਆ, ਲੜਾਈਆਂ ਵੀ ਲੜੀਆਂ ਔਰ ਅੱਜ ਇਹਨਾਂ ਨੇ ਇਸ ਸਥਾਨ ਨੂੰ ਇੱਕ ਆਕਾਰ ਵੀ ਦੇਣ ਦੀ ਕੋਸ਼ਿਸ਼ ਕੀਤੀ ਹੈ। ਮੰਦਿਰ ਦਾ ਨਿਰਮਾਣ ਹੋ ਰਿਹਾ ਇੱਥੇ, ਬੜੀ ਖੁਸ਼ੀ ਦੀ ਗੱਲ ਹੈ ਔਰ ਅਸੀਂ ਸਾਰੇ ਮਿਲ ਕੇ ਇਸ ਸਥਾਨ ਨੂੰ, ਕਿਉਂਕਿ ਮੈਨੂੰ ਲੱਗਦਾ ਹੈ ਕਿ ਰਾਸ਼ਟਰੀ ਨਹੀਂ ਅੰਤਰਰਾਸ਼ਟਰੀ ਪੱਧਰ ਦਾ ਸਥਾਨ ਹੈ, ਉਸ ਭਾਵਨਾ ਦੇ ਨਾਲ, ਉਸ ਨਜ਼ਰੀਏ ਨਾਲ ਹੀ ਇਹਨੂੰ ਡਿਵੈਲਪ ਕੀਤਾ ਜਾਵੇ। ਭਾਰਤ ਸਰਕਾਰ ਦੀਆਂ ਬਹੁਤ ਸਾਰੀਆਂ ਯੋਜਨਾਵਾਂ ਨੇ ਜਿਨ੍ਹਾਂ ਦੇ ਵਿੱਚ ਆਪਣੀ ਵਿਰਾਸਤ ਨੂੰ ਸੰਭਾਲਣ ਦੇ ਵਾਸਤੇ ਸਕੀਮਾਂ ਲਾਂਚ ਕੀਤੀਆਂ ਗਈਆਂ। ਆਦਰਨੀय ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਦੀ ਇੱਛਾ ਹੈ, ਉਹਨਾਂ ਦਾ ਵਿਜ਼ਨ ਹੈ ਕਿ ਵਿਕਾਸ ਦੇ ਨਾਲ ਜਿਹੜੀ ਵਿਰਾਸਤ ਹੈ ਉਹਨੂੰ ਅਸੀਂ ਛੱਡ ਕੇ ਨਹੀਂ ਅੱਗੇ ਵਧਣਾ, ਵਿਰਾਸਤ ਨੂੰ ਵੀ ਸੰਭਾਲਣਾ ਹੈ। ਔਰ ਮੈਨੂੰ ਲੱਗਦਾ ਕਿ ਇਹ ਸਥਾਨ ਸਾਡੀ ਵਿਰਾਸਤ ਦਾ ਬਹੁਤ ਹੀ ਅਹਿਮ ਜਿਹੜਾ ਹੈਗਾ ਅੰਗ ਹੈਗਾ ਤੇ ਇਸ ਨੂੰ ਅਸੀਂ ਜ਼ਰੂਰ ਮਿਲ ਕੇ ਸਾਰਿਆਂ ਦੇ ਸਾਥੀਆਂ ਦੇ ਸਹਿਯੋਗ ਦੇ ਨਾਲ, ਮੇਰਾ ਵੀ ਬਤੌਰ ਮੈਂਬਰ ਪਾਰਲੀਮੈਂਟ ਰਾਜ ਸਭਾ ਵਿੱਚ ਮੈਂ ਹਾਂ, ਤਾਂ ਮੈਂ ਆਪਣੇ ਵੱਲੋਂ ਔਰ ਆਪਣੀ ਭਾਰਤ ਸਰਕਾਰ ਵੱਲੋਂ ਜੋ ਵੀ ਬੈਸਟ ਪੋਸੀਬਲ ਹੋਏਗਾ ਔਰ ਸਾਡੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਸਾਥੀ ਆਲਰੇਡੀ ਇੱਥੇ ਕੰਮ ਕਰ ਰਹੇ ਹੈਗੇ ਨੇ ਉਹਨਾਂ ਨੂੰ ਵੀ ਨਾਲ ਲੈ ਕੇ, ਸਾਰੀਆਂ ਹੀ ਧਰਮਾਂ, ਸਾਰੀਆਂ ਹੀ ਪਾਰਟੀਆਂ ਨੂੰ ਨਾਲ ਲੈ ਕੇ ਅਸੀਂ ਇਸ ਸਥਾਨ ਨੂੰ ਲੋਕਾਂ ਦੀਆਂ ਭਾਵਨਾਵਾਂ ਮੁਤਾਬਕ ਡਿਵੈਲਪ ਕਰਨ ਦੇ ਵਿੱਚ ਆਪਣਾ ਯੋਗਦਾਨ ਪਾਵਾਂਗੇ।
ਸਾਹਿਬ, ਤੁਸੀਂ ਰਾਜ ਸਭਾ ਮੈਂਬਰ ਹੋ ਤੇ ਕਿਹੜੇ ਕਿਹੜੇ ਪੰਜਾਬ ਦੇ ਮੁੱਦੇ ਕੋਈ ਤੁਸੀਂ ਉੱਥੇ ਮੇਨ ਚੱਕ ਰਹੇ ਹੋ ਜਿਹੜੇ ਤੁਸੀਂ ਜੀ?
ਇੱਕ ਸਰ, ਤੁਸੀਂ ਗੰਦੇ ਪਾਣੀ ਦਾ ਮੁੱਦਾ ਚੱਕਿਆ ਸੀਗਾ ਜੀ, ਇੱਥੇ ਵੀ ਕਾਫੀ ਜ਼ਿਆਦਾ ਦੇਖਿਆ ਗੰਦਾ ਪਾਣੀ ਗਿਰ ਰਿਹਾ।
ਮੇਰਾ ਖਿਆਲ ਅੱਜ ਦਾ ਮੁੱਦਾ ਜਿਹੜਾ ਹੈਗਾ ਬੜਾ ਤੇ ਧਾਰਮਿਕ ਤੇ ਵਧੀਆ ਮੁੱਦਾ ਹੈਗਾ।
ਸਰ। ਓਕੇ।
ਆਪਾਂ ਬਾਕੀ ਮੁੱਦੇ ਨੇ ਇਹਦੇ ਵਿੱਚ ਨਾ ਮਿਲਾਈਏ, ਅੱਜ ਇਸੇ ਮੁੱਦੇ ਦੀ ਗੱਲ ਕਰਦੇ ਹਾਂ।
ਠੀਕ ਓਕੇ।
ਪੰਜਾਬ ਦੇ ਬਹੁਤ ਸਾਰਾ ਮੁੱਦੇ ਨੇ, ਪੰਜਾਬ ਸਾਡਾ ਸਾਰਿਆਂ ਦਾ ਪੰਜਾਬ ਹੈ, ਇੱਥੇ ਵੀ ਖੜੇ ਹਾਂ, ਪੰਜਾਬ ਦਾ ਹਿੱਸਾ ਹੈਗਾ ਤੇ ਅੱਜ ਅਸੀਂ ਆਪਣਾ ਧਿਆਨ ਇਹ ਤੇ ਕੇਂਦਰਿਤ ਕਰਨਾ ਚਾਹੁੰਦੇ ਹਾਂ ਜੀ। ਬਹੁਤ ਬਹੁਤ ਧੰਨਵਾਦ।
ਓਕੇ ਜੀ, ਠੀਕ ਹੈ, Thank you.